ਕੰਗਨਾ ਦੇ ਬਿਆਨ ਤੋਂ BJP ਦਾ ਕਿਨਾਰਾ ਹੋ ਚੁੱਕਿਆ ਹੈ। ਕੰਗਨਾ ਦੇ ਬਿਆਨ ਤੇ ਪਾਰਟੀ ਨੇ ਅਸਹਿਮਤੀ ਜਤਾਈ ਹੈ। ਇਹ ਬਿਆਨ ਕੰਗਨਾ ਦਾ ਹੈ, ਪਾਰਟੀ ਦਾ ਨਹੀਂ, BJP ਦੇ ਵੱਲੋਂ ਕਿਹਾ ਗਿਆ। ਉਹਨਾਂ ਕਿਹਾ ਕਿ ਪਾਰਟੀ ਨੀਤੀ ਦੇ ਮੁੱਦਿਆਂ ਤੇ ਬੋਲਣ ਦੀ ਇਜਾਜ਼ਤ ਨਹੀਂ ਦਿੰਦੀ। BJP ਦੇ ਵੱਲੋਂ ਕੰਗਨਾ ਨੂੰ ਹਦਾਇਤ ਜਾਰੀ ਕੀਤੇ ਗਏ ਨੇ, ਭਵਿੱਖ ਦੇ ਵਿੱਚ ਅਜਿਹੇ ਬਿਆਨ ਨਾ ਦਿੱਤੇ ਜਾਣ, ਭਾਰਤੀ ਜਨਤਾ ਪਾਰਟੀ ਦੇ ਵੱਲੋਂ ਕਿਹਾ ਗਿਆ। ਤੇ ਕੰਗਨਾ ਦੇ ਬਿਆਨ ਤੋਂ BJP ਦੇ ਵੱਲੋਂ ਕਿਨਾਰਾ ਕਰ ਲਿਆ ਗਿਆ ਹੈ, ਪਾਰਟੀ ਦੇ ਵੱਲੋਂ ਇਸ ਤੋਂ ਕਿਨਾਰਾ ਕੀਤਾ ਗਿਆ ਹੈ। ਕੰਗਨਾ ਦੇ ਬਿਆਨ ਤੇ ਪਾਰਟੀ ਨੇ ਅਸਹਿਮਤੀ ਜਤਾਈ ਹੈ। ਕੰਗਨਾ ਦੇ ਬਿਆਨ ਤੋਂ BJP ਦੇ ਵੱਲੋਂ ਕਿਨਾਰਾ ਕਰਕੇ ਕਿਹਾ ਗਿਆ ਕਿ ਇਹ ਬਿਆਨ ਕੰਗਨਾ ਦਾ ਹੈ, ਪਾਰਟੀ ਦਾ ਨਹੀਂ, BJP ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਦੱਸ ਦਈਏ ਕਿ ਪਾਰਟੀ ਨੀਤੀ ਦੇ ਮੁੱਦਿਆਂ ਤੇ ਬੋਲਣ ਦੀ ਇਜਾਜ਼ਤ ਨਹੀਂ ਦਿੰਦੀ ਹੈ ਤੇ BJP ਦੇ ਵੱਲੋਂ Kangana Ranaut ਨੂੰ ਜਿਹੜੀ ਹੈ ਹਦਾਇਤ ਵੀ ਜਾਰੀ ਕਰ ਦਿੱਤੀ ਗਈ ਹੈ ਕਿ ਭਵਿੱਖ ਦੇ ਵਿੱਚ ਅਜਿਹੀਆਂ ਬਿਆਨਾਂ ਤੋਂ ਗੁਰੇਜ਼ ਕਰਨ। ਕੰਗਨਾ ਦੇ ਬਿਆਨ ਤੇ ਪਾਰਟੀ ਨੇ ਆਪਣੀ ਅਸਹਿਮਤੀ ਜਤਾਈ ਹੈ।